ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਬਾਈ। ਅਸੀਂ ਆਏ ਸੀ ਅੱਜ ਮਾਨਸਾ ਤੇ ਆਉਂਦੇ ਹੋਏ ਅਸੀਂ ਮੰਦਿਰ 'ਚ ਖੜ੍ਹ ਗਏ।
ਅਸੀਂ ਦਿਖਾਉਣ ਲੱਗੇ ਤੁਹਾਨੂੰ ਸ਼ੇਰ ਭਰਾਵੋ, ਮਾਤਾ ਦੇ ਸ਼ੇਰਾਂ ਵਾਲੀ ਦੇ ਸ਼ੇਰ ਦੇਖ ਲਓ। ਕਿਉਂ ਨਰਾਤਿਆਂ ਨੂੰ ਥੋੜ੍ਹੇ ਜਿਹੇ ਦਿਨ ਹੀ ਹੋਏ ਆ ਲੰਘਿਆਂ ਨੂੰ ਬਾਈ, ਤੇ ਅੱਜ ਤੁਹਾਨੂੰ ਦਿਖਾਉਣੇ, ਦਰਸ਼ਨ ਕਰਾਉਣੇ ਆ ਬਜਰੰਗ ਬਲੀ ਦੀ ਮੂਰਤੀ ਆ। ਨਾਲੇ ਤਾਂ ਇੱਥੇ ਬਹੁਤ ਵੱਡੀ ਮੂਰਤੀ ਹੈਗੀ ਤੇ ਦੋ ਸ਼ੇਰ ਬਣੇ ਹੋਏ ਆ। ਦੇਖੋ ਉਧਰਲੇ ਸ਼ੇਰ ਕੋਲੇ ਹੋਈ ਰਾਜੂ, ਇਹ ਦੋ ਸ਼ੇਰ ਆ ਬਾਈ ਬਣੇ ਹੋਏ। ਮਾਤਾ ਦਾ ਮੰਦਿਰ ਆ ਸ਼ੇਰਾਂ ਵਾਲੀ ਦਾ, ਤੇ ਤੁਹਾਨੂੰ ਦਿਖਾਵਾਂਗੇ ਵਲੌਗ ਦੇ ਵਿੱਚ, ਵਧੀਆ ਵਧੀਆ ਚੀਜ਼ਾਂ ਦਿਖਾਵਾਂਗੇ। ਅੱਜ ਮੂਸੇ ਵਾਲੇ ਦੇ ਉੱਥੇ ਵੀ ਜਾਵਾਂਗੇ ਅਸੀਂ, ਤੇ ਤੁਹਾਨੂੰ ਦਿਖਾਉਣੇ ਆ, ਬਜਰੰਗ ਬਲੀ ਦੇ ਵੀ ਕਰਾਉਣੇ ਆ ਦਰਸ਼ਨ।
ਲੈ ਬਾਈ, ਹੁਣ ਮੈਂ ਜਾਂਦੀ ਹਾਂ ਬਾਬੇ ਦੇ ਬਜਰੰਗ ਬਲੀ ਦੇ ਪੈਰਾਂ ਚਰਨਾਂ 'ਚ।
ਚਰਨਾਂ 'ਚ ਜਾਂਦੀ ਆ ਰਾਜੂ ਬਾਬੇ ਪਵਨ ਪੁੱਤਰ ਬਜਰੰਗ ਬਲੀ ਦੇ। ਲੈ ਵੀਰੋ, ਦਿਖਾਉਣੇ ਆ ਤੁਹਾਨੂੰ ਵਧੀਆ ਮੂਰਤੀ ਬਾਬੇ ਬਜਰੰਗ ਬਲੀ ਦੀ। ਵੱਡੀ ਮੂਰਤੀ ਆ ਪੂਰੀ, ਮੈਨੂੰ ਲੱਗਦਾ ਹੋਊਗੀ ਘੱਟੋ ਘੱਟ ਬਾਈ ਇਹ 20 ਫੁੱਟ ਮੂਰਤੀ ਉੱਚੀ ਆ ਭਰਾਵੋ। ਲੈ ਗਈ ਰਾਜੂ ਬਾਬੇ ਦੇ ਚਰਨਾਂ ਦੇ ਵਿੱਚ। ਕਿਉਂ ਬਜਰੰਗ ਬਲੀ ਸਾਰਿਆਂ ਨੂੰ ਇਹੀ ਸ਼ਕਤੀਸ਼ਾਲੀ ਜ਼ਿਆਦੇ ਆ ਬਾਈ, ਕਲਯੁੱਗ ਦੇ ਵਿੱਚ ਇਹ ਜ਼ਿਆਦੇ ਦਿਖਾਉਂਦਾ ਪੈਂਤਰੇ। ਬਾਈ ਬਣ ਕੇ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਸਾਡੀ ਨੂੰ। ਭਰਾ ਬਣ ਕੇ ਤੁਹਾਨੂੰ ਵਧੀਆ ਵਧੀਆ ਵਲੌਗ 'ਚ ਚੀਜ਼ਾਂ ਦਿਖਾਵਾਂਗੇ ਅਸੀਂ। ਤੇ ਆਹ ਦੇਖੋ ਵੀਰੇ, ਭਾਈ ਯਾਰ ਦੇਖੋ, ਕਰੋ ਦਰਸ਼ਨ ਭਰਾਵੋ। ਇਹ ਸ਼ੇਰਾਂ ਦੇ ਕਰਾਤੇ ਤੁਹਾਨੂੰ, ਤੇ ਹੁਣ ਕਿਉਂ ਮੂਰਤੀਆਂ ਦੇ, ਅਗਲੀ ਮੂਰਤੀ ਦੇ ਕਰਾਵਾਂਗੇ ਦਰਸ਼ਨ ਤੁਹਾਨੂੰ ਗਾਹਾਂ। ਇੱਧਰ ਪਾਰਕ ਬਣੀ ਹੋਈ ਆ ਨਾ ਰਾਜੂ?
ਗੱਡੀ ਦੀ ਲਾਈਨ ਜਾਂਦੀ ਹੈ ਕੋਲ ਦੀ।
ਅੱਛਾ, ਆਹ ਪਾਰਕ ਆ। ਇੱਧਰੋਂ ਹੀ ਪਾਰਕ ਬਣੀ ਆ, ਬਣੀ ਹੈ ਪਾਰਕ ਭਰਾਵੋ। ਕਿਉਂ ਵਲੌਗਰ ਵਾਲੇ ਆ ਰਹੇ ਇੱਥੇ, ਹੋਰ ਵੀ ਆ ਰਹੇ ਹੈਗੇ, ਸਾਰੇ ਵੀਡੀਓ ਬਣਾਉਣ ਵਾਲੇ ਆ। ਤੇ
ਆਹ ਲਾਈਨ ਜਾਂਦੀ ਹੈ ਬਾਈ ਨਾਲ ਗੱਡੀ ਦੀ।
ਅੱਛਾ, ਠੀਕ ਹੈ। ਤੁਸੀਂ ਆਏ ਸੀ ਰਾਜੂ ਉਰੇ ਬਣਾਉਣ, ਹੈ?
ਹਾਂ।
ਬਾਈ ਬਣ ਕੇ ਇਹਦੀ ਰਾਜੂ ਦੀ ਵੀਡੀਓ ਨੂੰ, ਸਰਦੂਲਗੜ੍ਹ ਰਾਜੂ ਵੀਡੀਓ ਨੂੰ ਜ਼ਰੂਰ ਲਾਈਕ, ਸਬਸਕ੍ਰਾਈਬ ਕਰਿਆ ਕਰੋ, ਸ਼ੇਅਰ ਕਰਿਆ ਕਰੋ ਬਾਈ ਬਣ ਕੇ ਯਾਰ। ਆਹ ਮੰਦਿਰ ਦਿਖਾਉਣਾ ਤੁਹਾਨੂੰ, ਇਹ ਉਹ ਮੰਦਿਰ ਆ, ਮਾਤਾ ਸ਼ੇਰਾਂ ਵਾਲੀ ਦਾ ਮੰਦਿਰ ਆ ਬਾਈ। ਭਰਾ ਬਣ ਕੇ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਸਾਡੀ ਨੂੰ ਯਾਰ, ਹੱਥ ਬੰਨ੍ਹ ਕੇ ਬੇਨਤੀ ਆ ਸਾਡੀ ਇਹ।
ਬਾਈ, ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਭਰਾ ਬਣ ਕੇ, ਨਵੀਆਂ ਨਵੀਆਂ ਵੀਡੀਓ ਤੁਹਾਡੇ ਕੋਲੇ ਲੈ ਕੇ ਹਾਜ਼ਰ ਹੋਵਾਂਗੇ ਭਰਾਵਾ, ਤੇ ਧੰਨਵਾਦ ਬਾਈ।
ਲੈ ਵੀਰੇ ਯਾਰ ਨਾ ਵੀਡੀਓ ਨੂੰ ਰਾਜੂ ਨੇ, ਸਰਦੂਲਗੜ੍ਹ ਰਾਜੂ ਕਹਿੰਦੀ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਸਾਡੀ ਹੱਥ ਬੰਨ੍ਹ ਕੇ ਤੁਹਾਡੇ ਮੂਹਰੇ ਬੇਨਤੀ ਆ ਬਾਈ, YouTube ਵਾਲੇ ਜਿਹੜੇ ਦੇਖਦੇ ਆ ਭਰਾਵੋ, ਸਾਡੀ ਮਦਦ ਇੰਨੀ ਕੁ ਕਰੋ ਭਰਾ ਬਣ ਕੇ।
ਫੈਮਿਲੀ ਨੂੰ ਸਾਰੀ ਨੂੰ।
ਹਾਂ, thank you ਬਾਈ, ਧੰਨਵਾਦ।